ਪਤੀ ਨੂੰ ਮਾਰਨ ਵਾਲੀ ਰੁਪਿੰਦਰ ਕੀ ਕੀ ਗੁੱਲ ਖਿੰਡਾਉਂਦੀ ਸੀ, ਕਿੱਥੇ ਕਿੱਥੇ ਉਸਦੇ ਟੈਟੂ ਬਣੇ ਸੀ, ਉਹ ਟੈਟੂ ਬਹੁਤ ਚਰਚਾ ਦਾ ਵਿਸ਼ਾ ਸੀ। ਉਹ ਟੈਟੂ ਨੂੰ ਰਿਮੂਵ ਕਰਾ ਕੇ ਕਿਸ ਦਾ ਨਾਂ ਥੱਲੇ ਲੁਕੋਇਆ ਸੀ ਵਿਆਹ ਤੋਂ ਪਹਿਲਾਂ, ਉਹ ਸਾਰੀਆਂ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ। ਕਿਹੜੇ ਕਿਹੜੇ ਅੰਗਾਂ ਤੇ ਕਿੱਥੇ ਕਿੱਥੇ ਟੈਟੂ ਬਣੇ ਸੀ। ਹਾਲਾਂਕਿ ਕਈ ਲੋਕਾਂ ਨੇ ਇਸ ਗੱਲ ਦੇ ਉੱਤੇ ਜਿਹੜਾ ਇਤਰਾਜ਼ ਜਤਾਇਆ ਸੀ ਕਿ ਟੈਟੂ ਤਾਂ ਕੋਈ ਵੀ ਬਣਾ ਸਕਦਾ, ਚੰਗਾ ਵੀ ਮਾੜਾ ਵੀ, ਇਹ ਤੁਸੀਂ ਕਿਸੇ ਨੂੰ ਕਿਵੇਂ ਕਹਿ ਸਕਦੇ ਆ ਕਿ ਟੈਟੂਆਂ ਵਾਲੀ ਕੁੜੀ ਮਾੜੀ ਹੁੰਦੀ ਹੈ, ਪਰ ਵਿਆਹ ਕਰਵਾ ਕੇ ਕਿਸ ਦੇ ਟੈਟੂ ਬਣਾਏ, ਇਹ ਜ਼ਰੂਰ ਸਵਾਲ ਇਸ ਚੀਜ਼ ਦੇ ਉੱਤੇ ਖੜ੍ਹੇ ਹੁੰਦੇ ਆ। ਰੁਪਿੰਦਰ ਹੁਣ ਜੇਲ੍ਹ ਦੇ ਵਿੱਚ ਆ ਤੇ ਜੇਲ੍ਹ ਦੇ ਵਿੱਚ ਦਿੱਤੀ ਢਿੱਲ ਸੁਰਖੀਆਂ ਬਣੀ ਅਖਬਾਰਾਂ ਦੀ, ਟੀਵੀ ਚੈਨਲਾਂ ਦੀ। ਸਭ ਤੋਂ ਵੱਡੀ ਗੱਲ, ਜਦੋਂ ਇਹ ਪਤਾ ਲੱਗੀ ਕਿ ਵੀਆਈਪੀ ਸਹੂਲਤਾਂ ਮਿਲਦੀਆਂ, ਲੋਕਾਂ ਦੇ ਇੱਕਦਮ ਇਹ ਦਿਮਾਗ 'ਚ ਗੱਲ ਗਈ ਕਿ ਮਾਂ ਪਿਓ ਉਸ ਦਾ ਕਹਿੰਦਾ ਸਾਡਾ ਧੀ ਦੇ ਨਾਲ ਰਾਬਤਾ ਹੀ ਕੋਈ ਨਹੀਂ, ਸਾਡੀ ਉਹ ਧੀ ਖਵਾਉਣ ਦੇ ਲਾਇਕ ਹੀ ਨਹੀਂ ਰਹੀ, ਤੇ ਫੇਰ ਉਹਨੂੰ ਵੀਆਈਪੀ ਸਹੂਲਤਾਂ ਆਖਰ ਪ੍ਰਦਾਨ ਕੌਣ ਕਰ ਰਿਹਾ? ਲੋਕਾਂ ਨੇ ਇਸ ਚੀਜ਼ ਦੇ ਉੱਤੇ ਜਿਹੜਾ ਸੋਚਣਾ ਸ਼ੁਰੂ ਕੀਤਾ। ਲੋਕਾਂ ਨੇ ਇਹ ਸੋਚਿਆ ਕਿ ਕਿਤੇ ਜਿਹੜੇ ਹਾਥੀ ਦੇ ਦੰਦ ਵਿਖਾਉਣ ਦੇ ਹੋਰ ਤੇ ਖਾਣ ਦੇ ਹੋਰ ਤਾਂ ਨਹੀਂ, ਕਿ ਕੈਮਰਿਆਂ ਅੱਗੇ ਉਹਦੇ ਮਾਪੇ ਆਪਦੀ ਧੀ ਬਾਰੇ ਬੁਰਾ ਭਲਾ ਬੋਲਦੇ ਹੋਣ, ਲੋਕਾਂ ਦੀ ਜਿਹੜੀ ਸ਼ਰਮ ਲੱਜੋਂ ਆਖੋਂ, ਪਰ ਪਿਛਲੀ ਜਿਹੜੀ ਬੈਕਗਰਾਉਂਡ ਉਹਦੇ ਕਰਕੇ ਪਿਛਲੇ ਰਸਤੇ ਦੇ ਰਾਹੀਂ ਉਹਨੂੰ ਜਿਹੜੀਆਂ ਸਹੂਲਤਾਂ ਪ੍ਰਦਾਨ ਕਰਦੇ ਹੋਣ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਕਿ ਉਹਦਾ ਵਕੀਲ ਵੀ ਇੱਕ ਕੇਸ ਲੜ ਰਿਹਾ ਕਿ ਉਸ ਨੂੰ ਆਖਰ ਵਕੀਲ ਕਿਸਨੇ ਪ੍ਰੋਵਾਈਡ ਕਰਾਇਆ, ਉਸ ਨੂੰ ਜੇਲ੍ਹ ਦੇ ਵਿੱਚ ਜਿਹੜੇ ਕੱਪੜੇ ਲੀੜੇ ਉਹ ਕਿਹਨੇ ਪ੍ਰੋਵਾਈਡ ਕਰਾਏ। ਤੇ ਸਭ ਤੋਂ ਵੱਡੀ ਗੱਲ, ਜੇਲ੍ਹਾਂ ਦੇ ਵਿੱਚ ਆਮ ਸੁਣੀਦਾ ਕਿ ਸਿਫਾਰਸ਼ਾਂ ਤੋਂ ਬਿਨਾਂ ਜਿਹੜੀਆਂ ਟਰੀਟਮੈਂਟ ਵੀਆਈਪੀ ਉਹ ਨਹੀਂ ਮਿਲਦੀਆਂ, ਕਿਹੜਾ ਗੱਦੇ ਮੁਹੱਈਆ ਕਰਾ ਰਿਹਾ। ਤੇ ਸਭ ਤੋਂ ਜ਼ਿਆਦਾ ਸੋਚਣ ਵਾਲੀ ਤੇ ਚਿੰਤਾ ਦੀ ਗੱਲ ਇਹ ਸੀ ਕਿ ਉਹ ਖੁਸ਼ ਆ ਜੇਲ੍ਹ ਦੇ ਵਿੱਚ, ਉਹਨੂੰ ਰਿਗਰੈਟ ਕੋਈ ਨਹੀਂ, ਉਹਨੂੰ ਗਿਲਟੀ ਫੀਲ ਨਹੀਂ ਹੁੰਦੀ ਕਿ ਕਿੱਡੀ ਵੱਡੀ ਉਹਨੇ ਘਟਨਾ ਨੂੰ ਅੰਜਾਮ ਦੇਤਾ, ਉਹਦੇ ਮਾਂ-ਪਿਓ ਨੂੰ ਲੋਕਾਂ ਨੇ ਕਿੰਨਾ ਬੁਰਾ ਭਲਾ ਕਿਹਾ, ਸੋਸ਼ਲ ਮੀਡੀਆ ਦੇ ਉੱਤੇ ਕਿੰਨਾ ਟਰੋਲ ਉਹਦੇ ਮਾਪਿਆਂ ਨੂੰ ਝੱਲਣਾ ਪਿਆ। ਸਾਰਾ ਸਮਾਜ ਗੁਰਵਿੰਦਰ ਦੇ ਮਾਂ-ਪਿਓ ਤੇ ਗੁਰਵਿੰਦਰ ਦੇ ਹੱਕ ਦੇ ਵਿੱਚ ਆ ਕੇ ਖੜ੍ਹ ਗਿਆ ਕਿ ਉਹ ਮੁੰਡੇ ਦਾ, ਭਲੇ ਮਾਨਸ ਮੁੰਡੇ ਦਾ ਆਖਰ ਕਸੂਰ ਕੀ ਸੀ? ਜੇ ਤੈਨੂੰ ਨਹੀਂ ਚੰਗਾ ਲੱਗਦਾ ਸੀ, ਤੇਰੇ ਨਾਲ ਉਹਦੀ ਨਹੀਂ ਜਿਹੜੀ ਗੱਲਬਾਤ ਸਹੀ ਟਿਊਨਿੰਗ ਬੈਠੀ ਸੀ, ਤੇ ਤੂੰ ਤਲਾਕ ਲੈ ਲੈਂਦੀ। ਕੀ ਗੁਰਵਿੰਦਰ ਦੀ ਪ੍ਰਾਪਰਟੀ ਤੈਨੂੰ ਚਾਹੀਦੀ ਸੀ? ਪਰ ਗੁਰਵਿੰਦਰ ਦੀ ਥਾਂ ਤੇ ਮੁੰਡਾ ਤੈਨੂੰ ਬੱਲੂਆਣੇ ਵਾਲਾ ਹਰਕਮਲਪ੍ਰੀਤ ਸਿੰਘ ਚਾਹੀਦਾ ਸੀ। ਫੇਰ ਉਹਦੇ ਮਾਂ-ਪਿਓ ਨੇ ਇਹ ਗੱਲ ਆਖੀ ਕਿ ਜਿਹੜੀ ਇਹ ਕੁੜੀ ਆ, ਇਹਨੂੰ ਅਸੀਂ ਪੁੱਛਿਆ ਸੀ ਵਿਆਹ ਤੋਂ ਪਹਿਲਾਂ ਕਿ ਭਾਈ, ਜੇ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਮੁੰਡਾ ਤੇ ਸਾਨੂੰ ਦੱਸ ਦੇ, ਅਸੀਂ ਤੇਰਾ ਉਹਦੇ ਨਾਲ ਵਿਆਹ ਕਰਾ ਦਿਆਂਗੇ। ਪਰ ਕੈਨੇਡਾ ਦੇ ਵਿੱਚੋਂ ਜਿਹੜੀਆਂ ਖਬਰਾਂ ਆਈਆਂ, ਉਹ ਕਹਿੰਦੇ ਸੀ ਮੁੰਡਾ, ਇਹਦੀ ਜ਼ਿੰਦਗੀ ਦੇ ਵਿੱਚ ਸੀ ਮੁੰਡਾ, ਪਰ ਉਹਦੇ ਨਾਲ ਇਹਦਾ ਟੁੱਟਨ ਫੁੱਟ ਹੋ ਗਿਆ ਸੀ। ਉਹਦਾ ਟੈਟੂ ਵੀ ਇਹਦੇ ਬਣਿਆ ਹੋਇਆ ਸੀ, ਜਿਹਨੂੰ ਬਾਅਦ ਦੇ ਵਿੱਚ ਇਹਨੇ ਰਿਮੂਵ ਕਰਾ ਕੇ ਉਹਦੇ ਉੱਤੇ ਹੋਰ ਟੈਟੂ ਬਣਵਾ ਲਿਆ ਸੀ। ਪਰ ਚਲੋ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹੋ ਜਾਂਦੀ ਹੈ ਕਿਸੇ ਨਾ ਕਿਤੇ, ਜਿਹੜਾ ਵਿਆਹ ਤੱਕ ਰਿਸ਼ਤਾ ਨਹੀਂ ਪਹੁੰਚਦਾ, ਅੱਧ ਵਿਚਾਲੇ ਟੁੱਟ ਜਾਂਦਾ। ਪਰ ਕੀ ਗੁਰਵਿੰਦਰ ਦੇ ਨਾਲ ਵਿਆਹ ਕਰਾਉਣ ਦਾ ਢੋਂਗ ਸਿਰਫ ਇਸ ਕਰਕੇ ਰਚਿਆ ਸੀ ਕਿ ਗੁਰਵਿੰਦਰ ਦੀ ਪ੍ਰਾਪਰਟੀ ਹੈ, ਗੁਰਵਿੰਦਰ ਚੰਗੇ ਘਰੋਂ ਆ? ਫੇਰ ਜਿਹੜੀ ਇੱਕ ਗੱਲ ਹੋਰ ਸਾਹਮਣੇ ਆਈ, ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਇਹ ਗੱਲ ਸਾਹਮਣੇ ਆਈ ਕਿ ਜਿਹੜੀ ਇਹ ਕੁੜੀ ਹੈ, ਇਹਦੇ ਤੇ ਜਿਹੜਾ ਇਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਆ, ਇਹਨਾਂ ਦਾ ਜਿਹੜਾ ਰਿਸ਼ਤਾ ਸੀ ਉਹ ਸਿਰਫ ਮਹਿਜ 5 ਮਹੀਨੇ ਪੁਰਾਣਾ ਸੀ ਤੇ ਵਿਆਹ ਹੋਈ ਨੂੰ 3 ਮਹੀਨੇ ਹੋ ਗਏ ਸੀ। ਕੀ ਅਜਿਹਾ ਕੀ ਵੇਖਿਆ ਇਹਨੇ, 3 ਸਾਲਾਂ ਦਾ ਵਿਆਹ ਛੱਡਤਾ ਤੇ 5 ਮਹੀਨੇ ਪਹਿਲਾਂ ਇਹਦੀ ਜ਼ਿੰਦਗੀ ਦੇ ਵਿੱਚ ਆਇਆ ਮੁੰਡਾ ਇਹਨੂੰ ਇੰਨਾ ਸਿਉਣਾ ਲੱਗਣ ਲੱਗਾ, ਜਿਹਦੇ ਕਰਕੇ ਇਹਨੇ ਐਡਾ ਵੱਡਾ ਸਟੈਪ ਚੱਕ ਲਿਆ, ਇੱਕ ਇਨਸਾਨ ਨੂੰ ਹੀ ਜ਼ਿੰਦਗੀ ਦੇ ਉੱਤੋਂ ਉਹਦੀ ਜ਼ਿੰਦਗੀ ਖੋਹ ਲਈ। ਆਖਰ ਵੱਡੇ ਤੋਂ ਵੱਡਾ ਅਪਰਾਧੀ ਵੀ ਇਹੋ ਜਿਹੀ ਜਿਹੜੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ 100 ਵਾਰ ਸੋਚਦਾ ਕਿ ਜੇ ਮੈਂ ਐਡੀ ਘਟਨਾ ਨੂੰ ਅੰਜਾਮ ਦੇਤਾ ਤੇ ਆਖਰ ਚਲੋ ਜੇ ਮੈਂ ਦੁਨਿਆਵੀ ਦੁਨੀਆ ਤੋਂ ਬਚ ਜੂੰਗਾ। ਜਿਵੇਂ ਇਹਨੇ ਨਾਟਕ ਰਚਣ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਚਿੱਟਾ ਲਾ ਕੇ, ਉਹਨੂੰ ਇੰਜੈਕਟ ਕਰਕੇ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨਾਂ ਦੇ ਪਰਮਾਤਮਾ ਦਾ ਡਰ ਤਾਂ ਹੁੰਦਾ ਕਿ ਪਰਮਾਤਮਾ ਮੇਰੇ ਨਾਲ ਜਿਹੜਾ ਉਹ ਪਰਮਾਤਮਾ ਤਾਂ ਉੱਪਰ ਵੇਖਦਾ, ਭਾਵੇਂ ਮੈਂ ਕਿਸੇ ਨੂੰ ਇਸ ਚੀਜ਼ ਦਾ ਪਤਾ ਨਾ ਲੱਗਣ ਦੇਵਾਂ। ਪਰ ਐਡੀ ਵੱਡੀ, ਜੇ ਆਪਾਂ ਕਹਿ ਦਈਏ ਔਰਤਾਂ ਨੂੰ ਕੋਮਲ ਦਿਲ ਦੀਆਂ ਮੰਨਿਆ ਜਾਂਦਾ, ਜਿਹੜੀਆਂ ਹੁੰਦੀਆਂ ਔਰਤਾਂ ਉਹਨਾਂ ਦੇ ਦਿਲ ਨਾਜ਼ੁਕ ਹੁੰਦੇ ਆ, ਪਰ ਇਹ ਕੁੜੀ ਹੋ ਕੇ ਐਡਾ ਵੱਡਾ ਸਟੈਪ ਕਿਵੇਂ ਚੱਕ ਲਿਆ ਇਹਨੇ? ਪਰ ਇਹ ਗੱਲ ਜ਼ਰੂਰ ਆ ਕਿ ਜਦੋਂ ਕੈਨੇਡਾ ਦੇ ਵਿੱਚ 2017 ਤੋਂ ਬਾਅਦ ਆਫਟਰ ਸਕੂਲਿੰਗ ਤੋਂ ਜਦੋਂ ਇਹ ਕੈਨੇਡਾ ਦੇ ਵਿੱਚ ਪੜ੍ਹਨ ਗਈ ਸੀ, ਉੱਥੇ ਇਹਨੇ ਕ੍ਰਿਮੀਨਲਿਜ਼ਮ ਦੀ ਪੜ੍ਹਾਈ ਕਰਕੇ ਆਈ ਸੀ ਤੇ ਜਿਹੜੇ ਇਹਦੇ ਫੋਨ ਤੋਂ ਪਤਾ ਲੱਗਾ, ਪੁਲਿਸ ਨੇ ਜਿਹੜੀ ਤਫਤੀਸ਼ ਕੀਤੀ ਆ, ਉਸ ਦੇ ਵਿੱਚ ਇੱਕ ਚੀਜ਼ ਸਾਹਮਣੇ ਆਈ ਹੈ ਤੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਤੋਂ ਪਹਿਲਾਂ ਲਗਾਤਾਰ ਜਿਹੜੀਆਂ ਕ੍ਰਾਈਮ ਦੇ ਨਾਲ ਰਿਲੇਟਡ ਜਿਹੜੀਆਂ ਵੈਬ ਸੀਰੀਜ਼ ਆ ਜਾਂ ਮੂਵੀਆਂ ਉਹ ਵੇਖਦੀ ਸੀ, ਉਹਨਾਂ ਦੇ ਵਿੱਚੋਂ ਹੀ ਇਹ ਵਿਉਂਤਾਂ ਸਿੱਖਦੀ ਸੀ ਕਿ ਕਿਵੇਂ ਮੈਂ ਜਿਹੜਾ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਾਂ। ਪਰ ਜਿਹੜੀ ਹੁਣ ਗੱਲ ਸਾਹਮਣੇ ਆਈ ਹੈ ਕਿ ਹਰਕਮਲਪ੍ਰੀਤ ਸਿੰਘ ਦਾ ਟੈਟੂ ਇਹਨੇ ਜਿਹੜਾ ਬਾਂਹ ਤੇ ਬਣਾਇਆ। ਸਭ ਤੋਂ ਵੱਡੀ ਗੱਲ ਆ, ਪੁਲਿਸ ਨੇ ਇਹ ਚੀਜ਼ ਸਾਫ਼ ਕਰਤੀ ਕਿ ਜਦੋਂ ਇਹ ਵਿਆਹੀ ਹੋਈ ਸੀ ਤੇ ਆਪਣੀ ਸਹੇਲੀ ਜਿਹੜੀ ਹੁਣੇ-ਹੁਣੇ ਗ੍ਰਿਫਤਾਰ ਹੋਈ ਆ ਵੀਰਿੰਦਰ ਕੌਰ, ਉਹਦੇ ਜਿਹੜਾ ਬਹਾਨਾ ਲਾ ਕੇ, ਉਹਦਾ ਜਿਹੜਾ ਬਹਾਨਾ ਲਾ ਕੇ ਇਹ ਜਿਹੜਾ ਹਰਕਮਲਪ੍ਰੀਤ ਸਿੰਘ ਬੱਲੂਆਣੇ ਵਾਲਾ ਉਹ ਮੁੰਡੇ ਨੂੰ ਮਿਲਣ ਜਾਂਦੀ ਸੀ ਤੇ ਮਿਲਣ ਵੀ ਬੜੇ ਲਗਜ਼ਰੀ ਹੋਟਲਾਂ ਦੇ ਵਿੱਚ ਜਾਂਦੀ ਸੀ, ਜਿੱਥੇ ਉਹਦਾ ਕਿਰਾਇਆ 10,000 ਤੋਂ ਇੱਕ ਰਾਤ ਦਾ ਸ਼ੁਰੂ ਹੁੰਦਾ ਸੀ। ਉੱਥੇ ਜਾ ਕੇ ਇਕੱਲਾ ਮਿਲਦੀ ਨਹੀਂ ਸੀ, ਫਿਜ਼ੀਕਲ ਰਿਲੇਸ਼ਨ ਵੀ ਬਣਾਉਂਦੀ ਸੀ, ਹਾਲਾਂਕਿ ਇਹ ਵਿਆਹੀ ਹੋਈ ਸੀ। ਇੱਕ ਸਵਾਦ ਦੀ ਖਾਤਰ ਕੀ ਇਹਨੇ ਘਰ ਪੱਟ ਲਿਆ ਆਪਦਾ? ਕਿਉਂਕਿ ਜਿਹੜਾ ਇਹਦਾ ਮਾਂ ਪਿਓ ਇਹ ਵਾਰ-ਵਾਰ ਇਹ ਗੱਲ ਕਹਿੰਦਾ ਕਿ 2017 ਤੱਕ ਇਹ ਬੜੀ ਜਿਹੜੀ ਸੰਸਕਾਰੀ ਕੁੜੀ ਸੀ, ਸਿਰ ਤੇ ਕੇਸਗੀ ਸਜਾਉਂਦੀ ਸੀ, ਅਸੀਂ ਇਹਨੂੰ ਸਕੂਲ ਦੇ ਵਿੱਚ ਛੱਡਣ ਜਾਂਦੇ ਸੀ ਤੇ ਅਸੀਂ ਇਹਨੂੰ ਸਕੂਲ ਤੋਂ ਵਾਪਸ ਲੈ ਕੇ ਆਉਂਦੇ ਸੀ। ਕਿ ਸਾਰੀ ਕੀਤੀ ਕਰਾਈ ਕੈਨੇਡਾ ਦੇ ਪੱਛਮੀ ਸੱਭਿਅਤਾ ਦੀ ਆ। ਉੱਥੇ ਜਾ ਕੇ ਹੀ ਰੁਪਿੰਦਰ ਜਿਹੜੀ ਇਸ ਚੱਕਰਾਂ ਦੇ ਵਿੱਚ ਫਸੀ, ਟੈਟੂ ਬਣਾਉਣ ਲੱਗੀ, ਉੱਥੇ ਰਿਲੇਸ਼ਨ ਰੱਖਣ ਲੱਗੀ। ਇੱਥੋਂ ਤੱਕ ਗੱਲਾਂ ਸਾਹਮਣੇ ਆਈਆਂ ਕਿ ਡੇਟਿੰਗ ਐਪ ਦੇ ਉੱਤੇ ਬੜੀ ਐਕਟਿਵ ਰਹੀ ਆ। ਚਲੋ ਉਹਨਾਂ ਦੇ ਹਾਲੇ ਕਿਸੇ ਕੋਲ ਸਬੂਤ ਨਹੀਂ। ਹੁਣ ਜਦੋਂ ਬੰਦਾ ਐਡੀ ਵੱਡੀ ਜਿਹੜਾ ਅਪਰਾਧੀ ਕੰਮ ਕਰ ਦਿੰਦਾ ਤੇ ਉਸ ਤੋਂ ਬਾਅਦ ਸਵਾਲ ਚੱਕਣੇ ਜਿਹੜੇ ਲਾਜ਼ਮੀ ਆ। ਹਾਲਾਂਕਿ ਮੁੰਡੇ ਦਾ ਪਰਿਵਾਰ ਆ ਜਿਹੜਾ ਉਹ ਗੁੱਸੇ ਦੇ ਵਿੱਚ ਆ, ਕਿਉਂਕਿ ਜਿਹਦਾ ਘਰ ਪੱਟਤਾ, ਜਿਨ੍ਹਾਂ ਦਾ ਇਕਲੌਤਾ ਪੁੱਤਰ ਸੀ, ਜਿਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਨਾਂ ਨੇ ਤਾਂ ਹੁਣ ਭਾਈ ਜੋ ਉਹਨਾਂ ਦੇ ਮੂੰਹ 'ਚ ਆਇਆ ਉਹ ਕਹਿਣਗੇ। ਪਰ ਕੀ ਹੁਣ ਵੀ ਇਹ ਆਪਣੇ ਪ੍ਰੇਮੀ ਨੂੰ ਉਸੇ ਤਰੀਕੇ ਦੇ ਨਾਲ ਜਿਵੇਂ ਇਹਨੂੰ ਇਹ 28 ਤਰੀਕ ਜਿਹੜੀ ਉਦੋਂ ਪਹਿਲਾਂ ਗੁਰਵਿੰਦਰ ਨੂੰ ਮੌਤ ਤੋਂ ਘਾਟ ਉਤਾਰਨ ਤੋਂ ਪਹਿਲਾਂ ਜਿਵੇਂ ਉਹਦੇ ਨਾਲ ਰਹਿੰਦੀ ਸੀ, ਕਿ ਹਲੇ ਵੀ ਇਹਨੂੰ ਕੋਈ ਗਿਲਟੀ ਨਹੀਂ, ਕੋਈ ਅਫਸੋਸ ਨਹੀਂ, ਹਾਲੇ ਵੀ ਉਸੇ ਨਾਲ ਕੀ ਇਸਦੀਆਂ ਪ੍ਰੀਤਾਂ ਪਈਆਂ ਹੋਈਆਂ? ਜਿਹੜੀ ਜੇਲ੍ਹ ਦੇ ਵਿੱਚੋਂ ਇੱਕ ਖਬਰ ਸਾਹਮਣੇ ਆਈ ਸੀ ਕਿ ਹਾਲੇ ਵੀ ਜਿਹੜੀ ਇਹ ਕੋਸ਼ਿਸ਼ਾਂ ਕਰ ਰਹੀ ਆ ਰੁਪਿੰਦਰ ਕਿ ਕਿਵੇਂ ਨਾ ਕਿਵੇਂ ਉਹਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਨਾਲ ਇਹਦਾ ਵਾਰਤਾਲਾਪ ਹੋ ਸਕੇ। ਉਹਦਾ ਕਾਰਨ ਇਹ ਆ ਕਿ ਇਹਦੇ ਮਾਪਿਆਂ ਨੇ ਇਹਦਾ ਪਿੱਛਾ ਛੱਡਤਾ। ਉਹ ਕਹਿੰਦੇ ਸਾਡੇ ਵੱਲੋਂ ਬੇਦਖਲ ਆ ਤੇ ਜਿਹੜਾ ਇਹਦਾ ਵਕੀਲ ਜਾਂ ਹੋਰ ਇਹਨੂੰ ਜਿਹੜੀਆਂ ਜੇਲ੍ਹ 'ਚ ਸਹੂਲਤਾਂ ਮਿਲ ਰਹੀਆਂ, ਉਹ ਹਰਕਮਲਪ੍ਰੀਤ ਸਿੰਘ ਵੱਲੋਂ ਹੀ ਮਿਲ ਰਹੀਆਂ। ਇਸ ਕਰਕੇ ਇਹਦੀ ਮਜਬੂਰੀ ਵੀ ਬਣੀ ਹੋਈ ਆ ਹੁਣ ਤਾਂ ਉਹਦੇ ਨਾਲ ਰਹਿਣ ਦੀ ਕਿ ਹੁਣ ਉਹਦੇ ਨਾਲ ਰਵਾਂ ਤੇ ਉਹ ਤੋਂ ਸਹੂਲਤਾਂ ਲਵਾਂ।